ਹਾਂਜੀ ਬੇਟਾ, ਸ਼ੁਭ ਨਾਮ ਕੀ ਆਪਣਾ?
ਮੈਂ ਨਵਦੀਪ ਕੌਰ ਹਾਂ।
ਨਵਦੀਪ ਜੀ, ਅੱਜ ਤੁਹਾਡਾ ਮਾਨ ਸਨਮਾਨ ਹੋਇਆ, ਕੀ ਪ੍ਰਾਪਤੀ ਕੀਤੀ ਹੈ ਤੁਸੀਂ?
ਮੈਂ ਸਿਟੀ ਯੂਨੀਵਰਸਿਟੀ ਤੋਂ ਪੀ ਐਚ ਡੀ ਦੀ ਡਿਗਰੀ ਲੈ ਕੇ ਆਂਦੀ ਹੈ।
ਅੱਛਾ।
ਹਾਂਜੀ, ਜਿਹੜੀ ਕਿ ਫਸਟ ਪੋਜੀਸ਼ਨ ਦੇ ਵਿੱਚ ਹੈ ਔਰ ਬਹੁਤ ਹੀ ਘੱਟ ਟਾਈਮ ਦੇ ਵਿੱਚ ਮੈਂ ਕੰਪਲੀਟ ਕੀਤੀ ਪੀ ਐਚ ਡੀ। ਹਾਂਜੀ, ਜਿਹਦਾ ਕਿ ਮੈਨੂੰ ਬਹੁਤ ਜ਼ਿਆਦਾ ਇਸ ਚੀਜ਼ ਦੀ ਖੁਸ਼ੀ ਆ ਵੀ ਜਿਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ, ਨੌਲੇਜ ਹੀ ਨਹੀਂ ਸੀ ਕਿ ਪੀ ਐਚ ਡੀ ਦਾ ਮਤਲਬ ਇਹ ਨਹੀਂ ਸੀ ਪਤਾ ਵੀ ਇਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ। ਬਸ ਇੱਕ ਟੈਸਟ ਦਿੱਤਾ, ਹਜ਼ਾਰ ਰੁਪਏ ਦੀ ਫੀਸ ਜਮ੍ਹਾਂ ਕੀਤੀ ਵੀ ਚਲੋ ਟੈਸਟ ਕਲੀਅਰ ਹੋ ਗਿਆ ਤਾਂ ਓਕੇ, then ਨਹੀਂ ਤਾਂ ਦੇਖੀ ਜਾਊਗਾ। ਕੁਛ ਨਹੀਂ ਸੀ ਪਤਾ ਵੀ viva, D R C, R D C ਕੀ ਹੁੰਦੀ ਆ, ਕਿੱਥੇ ਤੱਕ ਟਾਈਪ ਕਿੱਦਾਂ ਕਰਨੀ ਆ, ਲੈਂਗੁਏਜ ਟਾਈਪ, ਟਰਾਂਸਲੇਸ਼ਨ, ਕੁਛ ਨਹੀਂ ਸੀ, ਨਥਿੰਗ ਸੀ, ਮੈਂ ਬਿਲਕੁਲ ਖਾਲੀ ਸੀਗੀ। ਹੌਲੀ ਹੌਲੀ ਜਾ ਕੇ ਮਤਲਬ ਪਤਾ ਲੱਗਿਆ। ਗਾਈਡਰ ਮੇਰੇ ਬਹੁਤ ਸਰ ਚੰਗੇ ਸੀਗੇ, ਡਾਕਟਰ ਰਜਿੰਦਰ ਸਿੰਘ ਸਾਹਿਲ ਸਰ, ਮੈਂ ਉਹਨਾਂ ਦਾ ਬਾਰ-ਬਾਰ ਧੰਨਵਾਦ ਕਰੂੰਗੀ ਕਿ ਉਹਨਾਂ ਨੇ ਮੈਨੂੰ ਇੰਨੀ ਛੋਟੀ ਉਮਰ ਦੇ ਵਿੱਚ ਔਰ ਇੰਨੀ ਜਲਦੀ ਫਾਸਟ ਪੀ ਐਚ ਡੀ ਕਰਵਾਤੀ ਔਰ ਅੱਜ ਮੈਂ ਉਹਦੀ ਡਿਗਰੀ ਲੈ ਕੇ ਆਈ ਹਾਂ, ਜਿਸ ਕਰਕੇ ਮੈਨੂੰ ਆਪਣੇ ਪੇਰੈਂਟਸ ਤੇ ਵੀ ਬਹੁਤ ਮਾਣ ਆ ਕਿਉਂਕਿ ਇਹਨਾਂ ਨੇ ਇਹਨਾਂ ਦੇ ਥਰੂ ਹੀ ਫੀਸਾਂ ਗਈਆਂ ਸਾਰੀਆਂ, ਕਿਉਂਕਿ ਪੀ ਐਚ ਡੀ ਕਰਨੀ ਇੱਕ ਨਾਰਮਲ ਬੰਦੇ ਦੇ ਵੱਸ ਦਾ ਕੰਮ ਨਹੀਂ ਹੈਗਾ ਔਰ ਉਹ ਵੀ ਗੋਲਡ ਮੈਡਲ ਲੈ ਕੇ ਆਉਣਾ, ਉਹ ਵੀ ਰਾਤ ਰਾਤ ਨੂੰ ਜਾਗ ਜਾਗ ਕੇ, ਲਾਇਬ੍ਰੇਰੀਆਂ ਵਿੱਚ ਜਾ ਜਾ ਕੇ, ਇੰਨਾ ਖਰਚਾ ਕਰ ਕਰਕੇ, ਆਪਣਾ ਵੀ ਬਹੁਤ ਕੁਝ ਸਟਰਗਲ ਕਰਕੇ ਇੱਥੋਂ ਤੱਕ ਪਹੁੰਚੀ। ਉਸ ਤੋਂ ਬਾਅਦ ਮੇਰੀ ਵਿੱਚ ਹੀ ਮੈਰਿਜ ਹੋ ਗਈ। Then ਉਸ ਤੋਂ ਬਾਅਦ ਮੈਂ ਆਪਣੇ ਹਸਬੈਂਡ ਦਾ ਧੰਨਵਾਦ ਕਰੂੰਗੀ ਕਿਉਂਕਿ ਇਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਕਿ ਫੋਟੋ ਸਟੇਟ ਕਰਾਉਣ ਦੇ ਵਿੱਚ, ਟਰਾਂਸਲੇਟ ਕਰਾਉਣ ਦੇ ਵਿੱਚ, ਥੀਸਿਸ ਫੜਨ ਦੇ ਵਿੱਚ, ਬਾਈਂਡ ਕਰਾਉਣ ਦੇ ਵਿੱਚ, ਮਤਲਬ ਹਰੇਕ ਪਰਸਨ ਦਾ ਮੈਂ ਬਾਰ-ਬਾਰ ਥੈਂਕਫੁਲ ਕਰੂੰਗੀ ਕਿ ਹਰੇਕ ਨੇ ਵਿੱਚ ਕੋਈ ਨਾ ਕੋਈ ਹਰੇਕ ਦਾ ਸਹਿਯੋਗ ਜਿਹੜਾ ਹੈਗਾ ਹੀ ਹੈਗਾ।
ਥੋੜੇ ਸਮੇਂ ਦੇ ਜਿਹੜੀ ਪੰਜ ਸਾਲ ਦੇ ਵਿੱਚ ਹੁੰਦੀ ਹੈ, ਤੁਸੀਂ ਤਿੰਨ ਸਾਲ ਚ ਕੀਤੀ, ਕੀ ਵੱਖਰਾ ਕੀਤਾ ਤੁਸੀਂ ਦੂਜਿਆਂ ਨਾਲੋਂ?
ਮੈਨੂੰ ਇਸ ਚੀਜ਼ ਦਾ ਸ਼ੌਂਕ ਸੀਗਾ ਵੀ ਜਿਵੇਂ ਮਤਲਬ ਪੀ ਐਚ ਡੀ ਦਾ ਕ੍ਰਾਈਟੀਰੀਆ ਸੀਗਾ ਕਿ ਫਾਈਵ ਇਅਰਸ ਦੇ ਵਿੱਚ ਤੁਸੀਂ ਕੰਪਲੀਟ ਕਰਨੀ ਕਰਨੀ ਹੈ। ਸੋ ਥੋੜ੍ਹੀ ਜਿਹੀ ਪ੍ਰੋਬਲਮਸ ਵੀ ਇਸ਼ੂ ਹੋਈਆਂ ਵੀ ਜਿਵੇਂ ਕੋਵਿਡ ਆ ਗਿਆ ਸੀਗਾ ਵਿੱਚ, ਦੋ ਸਾਲ ਉਹਨੇ ਮੇਰੇ ਖਰਾਬ ਕਰਤੇ। ਮੈਨੂੰ ਇਹ ਸੀਗਾ ਕਿ ਮੈਂ ਟੌਪਿਕ ਉਹ ਚੂਜ਼ ਕਰਾਂ, ਕਹਾਣੀਆਂ ਵਾਲਾ ਟੌਪਿਕ ਚੂਜ਼ ਕੀਤਾ ਸੀ। ਉਹ ਕਹਾਣੀਆਂ ਵੀ ਜਿਹੜੀਆਂ ਆਪਾਂ ਦਾਦਿਆਂ ਨਾਨਿਆਂ ਤੋਂ ਸੁਣਦੇ ਹੁੰਦੇ ਸੀ, ਜਿਹੜੇ ਕਿ ਹੁਣ ਆਪਾਂ ਮੋਬਾਈਲ ਫੋਨ ਦੇ ਥਰੂ ਜਾਂ ਟੈਕਨੋਲੋਜੀ ਦੇ ਥਰੂ, ਸੋਸ਼ਲ ਮੀਡੀਆ ਦੇ ਥਰੂ ਆਪਾਂ ਸਾਰਾ ਕੁਝ ਭੁੱਲ ਚੁੱਕੇ ਹਾਂ। ਉਹਨਾਂ ਨੂੰ ਆਪਾਂ ਬੋਰਿੰਗ ਲਾਈਫ ਦੱਸਦੇ ਹਾਂ ਕਿ ਕਹਾਣੀਆਂ ਨਹੀਂ।
ਮੈਂ ਉਹ ਕਹਾਣੀਆਂ ਚੱਕੀਆਂ ਨੇ ਕਿ ਜਿਹੜੀਆਂ ਉੱਨੀ ਸੌ ਤੋਂ ਲੈ ਕੇ ਉੱਨੀ ਸੌ ਵੀਹ ਤੱਕ ਦੀਆਂ ਕਹਾਣੀਆਂ, ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਪਿਛੜ ਚੁੱਕੀਆਂ ਸੀ, ਔਰ ਉਹਦੇ ਲਈ ਮੈਂ ਬਹੁਤ ਜ਼ਿਆਦਾ ਸਟਰਗਲ ਕੀਤਾ। ਬੁੱਕਸ ਨਹੀਂ ਸੀ ਮਿਲਦੀਆਂ, ਔਨਲਾਈਨ ਦੇਖੀਆਂ, ਕਿਤੋਂ ਕਿਤੋਂ ਥੀਸਿਸ ਦੇ ਵਿੱਚੋਂ ਕੱਢ ਕੱਢ ਕੇ ਲੈ ਕੇ ਜਾਂਦੇ ਕਿ ਨਵੀਂ ਪੀੜ੍ਹੀ ਨੂੰ ਇਸ ਚੀਜ਼ ਦੀ ਥੋੜ੍ਹੀ ਜਿਹੀ ਮਤਲਬ ਨੌਲੇਜ ਮਿਲੇ ਕਿ ਜਿਹੜੀਆਂ ਕਹਾਣੀਆਂ ਨੇ ਉਹਨਾਂ ਤੋਂ ਅਸੀਂ ਬਹੁਤ ਜ਼ਿਆਦਾ ਕੁਝ ਸਿੱਖ ਸਕਦੇ ਹਾਂ।
ਹਾਂਜੀ, ਕਿਹੜੇ ਕਿਹੜੇ ਸਕੂਲ ਤੋਂ, ਕਿਹੜੇ ਕਿਹੜੇ ਕਾਲਜ ਤੋਂ ਤੁਸੀਂ ਕੁਆਲੀਫਾਈ ਕੀਤਾ?
ਮੈਂ Khalsa College for Women Civil Line ਦੇ ਵਿੱਚੋਂ ਗ੍ਰੈਜੂਏਸ਼ਨ ਕੀਤੀ ਸੀ, ਆ ਵੀ ਫਸਟ ਪੋਜੀਸ਼ਨ ਵਿੱਚ ਹੀ ਸੀਗੀ ਮੇਰੀ।
ਜੀ। ਜੀ।
ਉਸ ਤੋਂ ਬਾਅਦ then ਮੈਂ ਬੀਐਡ ਕੀਤੀ B C M College of Education, ਉਹਦੇ ਵਿੱਚ ਵੀ ਮੇਰੀ ਫਸਟ ਪੋਜੀਸ਼ਨ ਸੀਗੀ।
ਜੀ।
Then ਮੇਰੇ ਕੋਲ ਬਾਸਕਟਬਾਲ ਵੀ ਸੀਗੀ, ਉਹਦੀ ਵੀ ਮੈਂ ਨੈਸ਼ਨਲ ਔਰ ਸਟੇਟ ਲੈਵਲ ਖੇਲਿਆ ਹੋਇਆ। Then ਉਸ ਤੋਂ ਬਾਅਦ ਮੈਂ ਹਾਂਜੀ, ਬਾਸਕਟਬਾਲ ਦੇ ਵਿੱਚ ਮੇਰੇ ਕੋਲ ਸਿਲਵਰ ਜੁਬਲੀ ਮੈਡਲ ਵੀ ਹੈਗਾ ਜੀ।
ਬਾਸਕਟਬਾਲ ਦੇ ਵਿੱਚ ਤੁਸੀਂ ਸਟੇਟ ਲੈਵਲ ਕੀਤੀ? ਜੀ।
ਉਸ ਤੋਂ ਬਾਅਦ ਮਾਸਟਰਸ ਕੀਤੀ ਮੈਂ ਹਿੰਦੀ ਮਾਸਟਰ ਤਾਰਾ ਸਿੰਘ ਕਾਲਜ ਚੋਂ, ਉਹਦੇ ਵਿੱਚੋਂ ਵੀ ਮੇਰੀ ਪੰਜਾਬ ਦੇ ਵਿੱਚੋਂ ਪੋਜੀਸ਼ਨ ਆਈ ਸੀਗੀ। ਫਸਟ ਸਮੈਸਟਰ ਵਿੱਚ ਮੇਰੀ ਸੀਗੀ ਡਿਸਟ੍ਰਿਕਟ ਵਿੱਚੋਂ ਸੈਵਨਥ ਪੋਜੀਸ਼ਨ, ਆਲਰਾਊਂਡਰ ਦੇ ਵਿੱਚੋਂ ਮੇਰੀ ਫਸਟ ਪੋਜੀਸ਼ਨ ਬਣ ਗਈ ਸੀ। Then ਉਸ ਤੋਂ ਬਾਅਦ ਮੈਂ ਐਲ ਪੀ ਯੂ ਵਿੱਚੋਂ ਇੱਕ ਹੋਰ ਮਾਸਟਰਸ ਕੀਤੀ ਸੋਸ਼ੀਓਲੋਜੀ ਦੀ, ਉਹਦੇ ਵਿੱਚੋਂ ਵੀ ਮੇਰੀ ਫਸਟ ਪੋਜੀਸ਼ਨ ਹੈ। Then ਉਹਦੀ ਡਿਗਰੀ ਮੈਨੂੰ ਮਾਰਚ ਦੇ ਵਿੱਚ ਹਜੇ ਮਿਲਣੀ ਹੈ।
ਜਦੋਂ ਸਪੋਰਟਸ ਦੇ ਵਿੱਚ ਤੁਸੀਂ ਚਲੇ ਗਏ, ਤੁਹਾਨੂੰ ਗੋਲਡ ਵੀ ਲੈ ਲਿਆ, ਸਿਲਵਰ ਵੀ ਲੈ ਲਿਆ, ਤੁਸੀਂ ਉੱਧਰਲੇ ਪਾਸੇ ਟਰਾਈ ਨਹੀਂ ਕੀਤਾ ਵੀ ਕੋਈ ਨੌਕਰੀ ਵਾਸਤੇ ਜਾ ਕੇ? ਤਾਂ
ਨਹੀਂ, ਫਿਰ ਉਸ ਤੋਂ ਬਾਅਦ ਮੈਂ ਬੀਐਡ ਵਾਲੇ ਪਾਸੇ ਹੋ ਗਈ, ਉਹਦੇ ਵਿੱਚ ਸਟਰਗਲ ਜ਼ਿਆਦਾ ਸੀ, ਕੰਮ ਬਹੁਤ ਸੀਗਾ ਉਹਦੇ ਵਿੱਚ, ਤੇ ਇਸ ਕਰਕੇ ਫਿਰ ਮੈਂ ਸਕਿਪ ਕੀਤਾ।
ਜ਼ਿਆਦਾਤਰ ਜਿਹੜੀ ਪੀ ਐਚ ਡੀ ਪੰਜਾਬੀ ਦੇ ਵਿੱਚ ਕਰਦੇ ਆ, ਤੁਸੀਂ ਹਿੰਦੀ ਦੇ ਵਿੱਚ ਕੀਤੀ ਆ, ਇਹਦਾ ਕੀ ਰੀਜ਼ਨ?
ਇਹ ਸਭ ਤੋਂ ਵੱਡਾ ਰੀਜ਼ਨ ਇਹ ਹੈ, ਕਹਿੰਦੇ ਵੀ ਜਿਵੇਂ ਜੱਟ ਸਿੱਖ ਫੈਮਿਲੀ ਹੋ ਗਈ, ਪੰਜਾਬੀ ਫੈਮਿਲੀ ਹੋ ਗਈ, ਉਹਨਾਂ ਨੂੰ ਹਿੰਦੀ ਲੈਂਗੁਏਜ ਤੋਂ ਕਾਫੀ ਜ਼ਿਆਦਾ ਨਫ਼ਰਤ ਹੁੰਦੀ ਹੈ ਵੀ ਮਾਤਰਾਵਾਂ ਦੀਆਂ ਹੋ ਗਈਆਂ ਜਾਂ ਹੋਰ ਹੋ ਗਈਆਂ। ਬਟ ਮੈਨੂੰ ਇਹ 'ਚ ਸ਼ੁਰੂ ਤੋਂ ਇੰਟਰਸਟ ਸੀਗਾ ਕਿ ਮੈਂ ਹਿੰਦੀ ਦੇ ਵਿੱਚ ਹੀ ਕਰਾਂ ਵੀ ਅੱਗੇ ਤੋਂ, ਕਿਉਂਕਿ ਨੈਸ਼ਨਲ ਲੈਂਗੁਏਜ ਹੈ ਆਪਣੀ, ਅੱਗੇ ਜਾ ਕੇ ਮਤਲਬ ਬੈਂਕਾਂ ਦੇ ਵਿੱਚ ਵੀ ਇਹੀ ਹੋਣੀ ਆ ਜਾਂ ਹੋਰ ਕੋਈ ਵੀ ਕੋਈ ਵੀ ਫੈਸਿਲਿਟੀ ਲੈ ਲਓ, ਆਪਾਂ ਨੂੰ ਪ੍ਰੋਪਰ ਹਿੰਦੀ ਦੇ ਵਿੱਚ ਹੀ ਮਿਲਣੀ ਆ। ਕੋਈ ਸਕੂਲ ਚਲ ਜਾਓ, ਉਹਦੇ ਵਿੱਚ ਵੀ ਪ੍ਰੋਪਰ ਇੰਗਲਿਸ਼ ਐਂਡ ਹਿੰਦੀ, ਔਰ ਪੰਜਾਬੀ ਥੋੜ੍ਹੀ ਲੈਂਗੁਏਜ ਮਦਰ ਟੰਗ ਆ, ਚਲੋ ਪਿੱਛੇ ਜਾ ਰਹੀ ਹੈ, ਪਰ ਜਿਹੜੀ ਨੈਸ਼ਨਲ ਲੈਂਗੁਏਜ ਆ ਉਹ ਆਪਣੀ ਜਿਹੜੀ ਰਾਸ਼ਟਰੀ ਭਾਸ਼ਾ ਉਹ ਹਿੰਦੀ ਹੀ ਹੈ।
ਮਾਈਂਡ ਦੇ ਵਿੱਚ ਜਿੱਦਾਂ ਛੋਟੀ ਸਿਸਟਰ ਕਹਿੰਦੇ ਬਾਹਰ ਗਈ ਆ, ਤੇ ਆਪਦੇ ਮਾਈਂਡ 'ਚ ਨਹੀਂ ਆਇਆ ਵੀ ਮੈਂ ਵੀ ਬਾਹਰ ਜਾਣਾ ਜਾਂ ਕੋਈ ਮੈਂ ਆਈਲੈਟ ਵਗੈਰਾ ਕਰ ਲਾਂ ਜਾਂ ਕੁਛ?
ਨਹੀਂ, ਮੈਨੂੰ ਬਾਹਰਲਾ ਨਹੀਂ।
ਹੁਣ ਅੱਜ ਕੱਲ੍ਹ ਲੋਕਾਂ ਦੇ ਇੱਕ ਪੰਜਾਬੀ 'ਚ ਕੀ ਕਹਿ ਲਓ ਵੀ ਇੱਕ ਅਹ, ਬਣਿਆ ਹੋਇਆ ਵੀ ਆਈਲੈਟ ਕਰੋ ਤੇ ਬਾਹਰ ਜਾਓ।
ਮੈਂ ਆਫਟਰ ਪਲੱਸ ਟੂ ਦਾ ਬੜਾ ਜ਼ੋਰ ਲਾਇਆ ਜੀ ਵੀ ਬਾਹਰ ਜਾਵਾਂ, ਬਾਹਰ ਕਰੇਜ਼ ਚੜਿਆ ਉਦੋਂ ਪੰਜ ਪੁਆਇੰਟ ਪੰਜ ਬੈਂਡ ਵਾਲਾ ਬਾਹਰ ਜਾਂਦਾ ਸੀ।
ਹਾਂ,
ਫਿਰ ਮੈਂ ਕਿਹਾ ਨਹੀਂ ਵੀ ਮੈਨੂੰ, ਫਿਰ ਪੇਰੈਂਟਸ ਪਾਪਾ ਦਾ ਥੋੜ੍ਹਾ ਦਿਲ ਘੱਟ ਸੀਗਾ ਵੀ ਨਹੀਂ, ਪਰ ਉਸ ਤੋਂ ਬਾਅਦ ਮੈਂ ਇਹੀ ਕਹਤਾ ਵੀ ਮੈਨੂੰ ਮਤਲਬ ਇੱਥੇ ਹੀ ਕੋਈ ਜੋਬ ਵਾਲਾ ਜਾਂ ਵਧੀਆ ਮਿਲ ਜਾਵੇ।
ਇੱਥੇ ਰਹਿਣ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਬੱਚਿਆਂ ਨੂੰ ਮਤਲਬ ਕਿਸ ਤਰੀਕੇ ਨਾਲ ਯਾਰ ਹੁਣ ਜਿੱਦਾਂ ਤੁਸੀਂ ਅਹ, ਇਹ ਕੀਤਾ ਆ ਥੋੜ੍ਹੇ ਸਮੇਂ ਦੇ ਵਿੱਚ, ਕੀ ਕਰਨ ਬੱਚੇ, ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਪੜ੍ਹਾਈ ਪੱਖੋਂ ਵੀ ਪਿੱਛੇ ਕੀਤਾ ਜਾਂਦਾ, ਹੋਰ ਕੰਮ ਪੱਖੋਂ ਵੀ, ਪਰ ਭਾਵੇਂ ਅੱਜ ਕੱਲ੍ਹ ਅਗਾਂਹ ਵਧੂ ਹੋ ਗਿਆ ਜ਼ਮਾਨਾ, ਪਰ ਫਿਰ ਵੀ ਕੁੜੀਆਂ ਨੂੰ ਕਿਤੇ ਨਾ ਕਿਤੇ ਅਕਲ ਦੀ ਘਾਟ ਵਰਤੀ ਹੈ।
ਹਾਂਜੀ, ਇਹ ਤਾਂ ਇਹ ਮਤਲਬ ਉਹਨਾਂ ਦੀ ਨੌਲੇਜ 'ਤੇ ਡਿਪੈਂਡ ਕਰਦਾ, ਪੇਰੈਂਟਸ 'ਤੇ ਡਿਪੈਂਡ ਕਰਦਾ। ਹੁਣ ਜਿਵੇਂ ਸਾਡੇ ਫਾਦਰ ਸਾਹਿਬ ਨੇ, ਉਹਨਾਂ ਨੇ ਸ਼ੁਰੂ ਤੋਂ ਸਾਨੂੰ ਕਿਹਾ ਵੀ ਤੁਸੀਂ ਪੀ ਐਚ ਡੀ ਕਰ ਲਓ ਜਾਂ ਬੀ ਐਡ ਕਰ ਲਓ, ਵੀ ਤੁਹਾਡੀ ਮੈਂ ਤੁਹਾਡਾ ਇੱਦਾਂ ਕਰੂੰਗਾ। ਮਤਲਬ ਉਹ ਕ੍ਰਾਈਟੀਰੀਆ ਪੇਰੈਂਟਸ ਦਾ ਹੀ ਹੁੰਦਾ ਇਹਦੇ ਵਿੱਚ ਵੀ। ਕਈ ਪੇਰੈਂਟਸ ਕਹਿੰਦੇ ਆ ਪਲੱਸ ਟੂ ਕਰ ਲਓ, ਵੀ ਫਿਰ ਉਸ ਤੋਂ ਬਾਅਦ ਉਹ ਸਟੱਡੀ ਵੱਲ ਨੂੰ ਛੱਡ ਕੇ ਕੋਰਸਿਸ ਵੱਲ ਦੇ ਦਿੰਦੇ, ਸਿਲਾਈਆਂ ਕਢਾਈਆਂ ਸਿਖਾਉਣ ਲੱਗ ਜਾਂਦੇ ਆ। ਫਿਰ ਉਸ ਤਰੀਕੇ ਦਾ ਬੱਚਾ ਜਿਹੜਾ ਬੱਚੇ ਦਾ ਜਿਹੜਾ ਮਾਈਂਡ ਆ, ਉਹ ਉੱਦਾਂ ਹੀ ਡਿਵੈਲਪ ਹੋਣਾ ਸ਼ੁਰੂ ਹੋ ਜਾਂਦਾ। ਗ੍ਰੈਜੂਏਸ਼ਨ ਤੱਕ ਤਾਂ ਹੁਣ ਐਜੂਕੇਸ਼ਨ ਫ੍ਰੀ ਕੀਤੀ ਹੋਈ ਹੈ ਗਵਰਨਮੈਂਟ ਨੇ। ਉਸ ਤੋਂ ਬਾਅਦ ਹੌਲੀ ਹੌਲੀ ਇੰਟਰਸਟ ਪੈਂਦਾ। ਪਲੱਸ ਟੂ ਤੋਂ ਬਾਅਦ ਤਾਂ ਬੱਚੇ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਮੇਰਾ ਫਿਊਚਰ ਹੈ ਕੀ। ਉਹ ਤਾਂ ਇੱਕ ਪੇਰੈਂਟਸ ਹੀ ਸੈੱਟ ਕਰਦੇ ਆ ਬੱਚੇ ਦਾ ਫਿਊਚਰ।
ਪੀ ਐਚ ਡੀ ਵਾਲਿਆਂ ਦੇ ਵਿੱਚੋਂ ਮੈਨੂੰ ਲੱਗਦਾ ਘੱਟ ਉਮਰ ਦੇ ਸੀਗੇ, ਤੁਹਾਡੀ ਕਿੰਨੀ ਉਮਰ ਆ?
ਮੇਰੀ ਮੇਰੀ ਥਰਟੀ। ਹਾਂਜੀ। ਸੀਨੀਅਰਸ ਤਾਂ ਕਾਫੀ ਹੁੰਦੇ ਨੇ ਜੀ ਪੀ ਐਚ ਡੀ ਦੇ ਵਿੱਚ, ਕਿਉਂਕਿ ਆ ਬੰਦਾ ਉਦੋਂ ਹੀ ਸੋਚਦਾ ਜਦੋਂ ਮੈਰਿਜ ਹੋ ਜਾਂਦੀ, ਬੱਚੇ ਵੱਡੇ ਹੁੰਦੇ, ਵੀ ਹੁਣ ਪੀ ਐਚ ਡੀ ਵੱਲ ਹੋ ਜਾਈਏ। ਮੈਂ ਥੋੜ੍ਹਾ ਜਿਹਾ ਮੈਰਿਜ ਤੋਂ ਚਲੋ ਪਹਿਲਾਂ ਹੋ ਗਿਆ, ਪੀ ਐਚ ਡੀ ਦੇ ਵਿੱਚ ਹੀ ਮੈਰਿਜ ਹੋ ਗਈ ਸੀਗੀ, ਥੋੜ੍ਹਾ ਜਿਹਾ ਉਹਦੇ ਕਰਕੇ ਵੀ ਹੋ ਗਿਆ। ਬਟ ਮੈਂ ਸਭ ਤੋਂ ਫਾਸਟ ਮਤਲਬ ਢਾਈ ਸਾਲ ਦੇ ਵਿੱਚ ਹੀ ਸਾਰਾ ਥੀਸਿਸ, ਬਾਈਂਡਿੰਗ ਵਗੈਰਾ ਸਾਰਾ ਡਿਪੋਜ਼ਿਟ ਕਰਾਤਾ ਸੀ। ਬਟ ਉਹਨਾਂ ਦੀ ਇੱਕ ਕ੍ਰਾਈਟੀਰੀਆ ਇਹ ਰੱਖਿਆ ਹੋਇਆ ਸੀਗਾ ਕਿ ਅਸੀਂ ਚਾਰ ਸਾਲ ਤੱਕ ਹੀ ਡਿਗਰੀ ਦੇ ਸਕਦੇ, ਪਹਿਲਾਂ ਨਹੀਂ ਦੇ ਸਕਦੇ।
ਤੁਹਾਡਾ ਸੁਨੇਹਾ ਕੀ ਆ ਹੋਰ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ, ਜਿਵੇਂ ਸਟੱਡੀ ਦੇ ਵਿੱਚ ਤੁਸੀਂ ਥੋੜ੍ਹੇ ਸਮੇਂ 'ਚ ਵੱਡੀ ਮੱਲ ਮਾਰੀ ਆ, ਕੀ ਸੁਨੇਹਾ, ਮੈਸੇਜ ਕੀ ਆ, ਕੀ ਕਹਿਣਾ ਚਾਹੋਗੇ?
ਮੈਸੇਜ ਤਾਂ ਮੈਂ ਇਹੀ ਦੇਣਾ ਚਾਹੂੰਗੀ ਕਿ ਜੋ ਵੀ ਤੁਹਾਡੇ ਦਿਲ ਦੇ ਵਿੱਚ ਸਟੱਡੀ ਦੇ ਰਿਗਾਰਡਿੰਗ ਹੈ ਜਾਂ ਕੋਈ ਵੀ ਰਿਗਾਰਡਿੰਗ ਹੈ, ਉਸ ਤਰੀਕ ਨੂੰ ਮਤਲਬ ਉਸ ਚੀਜ਼ ਨੂੰ ਤੁਸੀਂ ਉੱਪਰ ਤੱਕ ਲੈ ਕੇ ਜਾਣਾ ਸਿੱਖੋ, ਨਾ ਕਿ ਇਹ ਸੋਚੋ ਵੀ ਨਹੀਂ ਛੱਡੋ ਪਰੇ, ਦੇਖੀ ਜਾਊਗਾ ਜੋ ਹੋਣਾ। ਇੱਕ ਦਿਨ ਫੇਲ ਹੋ ਜਾਊਗੇ, ਦੋ ਦਿਨ ਫੇਲ ਹੋ ਜਾਊਗੇ, ਤਿੰਨ ਦਿਨ ਫੇਲ ਹੋਊਗੇ, ਜ਼ਿੰਦਗੀ ਵਿੱਚ ਵਾਰ-ਵਾਰ ਫੇਲ ਨਹੀਂ ਹੋ ਸਕਦੇ।
ਮਤਲਬ try, try again try.
ਬਿਲਕੁਲ ਬਿਲਕੁਲ, ਹਰ ਕੰਮ ਦੇ ਵਿੱਚ ਹੀ ਹੁੰਦੀ ਹੈ।
Thank you. Lal Singh ji, ਕੀ ਕਹਿਣਾ ਚਾਹੋਗੇ?
ਮਤਲਬ ਤਨਦੇਹੀ ਨਾਲ ਡਿਊਟੀ ਨਿਭਾਈ ਹੈ ਜੀ। ਮੈਂ ਚੌਂਤੀ ਪੈਂਤੀ ਸਾਲ ਨੌਕਰੀ ਕੀਤੀ ਹੈ ਜੀ।
ਕਿੰਨੇ ਪੈਸੇ ਮੰਗੇ ਸੀਗੇ ਜਦੋਂ? ਜੀ।
ਮੈਂ ਇੱਕ ਐਫ ਆਈ ਆਰ ਨਹੀਂ ਦਰਜ ਕੀਤੀ, ਮੈਂ ਚਲਾਨ 'ਤੇ ਨਹੀਂ ਸਾਈਨ ਕੀਤੇ ਜੀ। ਮੇਰੇ ਤਜਰਬੇ ਮੁਤਾਬਕ ਮੇਰਾ ਤੇਰਾਂ ਹਜ਼ਾਰ ਰਾਜੀਨਾਮਾ ਹੈ ਜੀ। ਮੈਂ ਕਦੇ ਵੀ ਕਿਸੇ ਮਤਲਬ ਦੁਖੀ ਪਰਿਵਾਰ ਨਾਲ ਖੜ੍ਹਾ ਜੀ। ਹਮੇਸ਼ਾ ਮੇਰੀ ਅਫਸਰਾਂ ਨਾਲ ਵੀ ਇਹ ਜਿੱਦ ਰਹਿੰਦੀ ਹੈ ਗਰੀਬ ਨਾਲ ਧੱਕਾ ਨਾ ਹੋਵੇ, ਅਤੇ ਮੈਂ ਗਰੀਬਾਂ ਦਾ ਮਸੀਹਾ ਬਣ ਕੇ ਨੌਕਰੀ ਤੋਂ ਪਾਰ ਹੋਇਆ ਜੀ। ਰਾਤ ਬਰਾਤੇ ਡਿਊਟੀ ਕਰਨਾ ਜੀ, ਮੈਡਮ ਦਾ ਯੋਗਦਾਨ ਬਹੁਤ ਰਿਹਾ ਜੀ। ਜੇ ਕਿਤੇ ਕੋਈ ਰਿਸ਼ਤੇਦਾਰੀ ਹੀਮ ਕੀਮ ਹੋ ਜਾਣੀ ਤਾਂ ਇਹਨੇ ਇਕੱਲੀ ਨੇ ਚਲੀ ਜਾਣਾ, ਇਹਨਾਂ ਨੇ ਮੈਨੂੰ ਕਹਿਣਾ ਤੁਸੀਂ ਨੌਕਰੀ ਕਰੋ। ਹਾਂਜੀ, ਇਹਨਾਂ ਨੇ ਸਿਲਾਈ ਕੀਤੀ ਜੀ। ਸਿਲਾਈ ਕਰਕੇ ਫਿਰ ਇਹ ਬੱਚੀਆਂ ਵੀ ਲੱਗ ਗਈਆਂ ਜੀ। ਇਹ ਮਤਲਬ ਇੰਟਰਲੋਕ ਕਰਨ ਲੱਗ ਗਈ ਜੀ, ਉਹ ਦੂਜੀ ਤਰਪਾਈ ਕਰਨ ਲੱਗ ਗਈ। ਇੱਦਾਂ ਟਾਈਮ ਪਾਸ ਇਹਨਾਂ ਨੇ ਬਹੁਤ ਵਧੀਆ ਕੀਤਾ ਜੀ। ਆਪਦੀ ਲਾਈਫ ਦੇ ਵਿੱਚ ਬਿਜੀ ਰਹਿ ਕੇ ਜ਼ਿੰਦਗੀ ਕੱਟੀ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਮੈਡਮ ਜੀ, ਉਸ ਮੁਲਾਜ਼ਮ ਦੀ ਜਿਹੜੀ ਪਤਨੀ ਆ, ਉਹਨੂੰ ਬੱਚਿਆਂ ਪ੍ਰਤੀ, ਪਰਿਵਾਰ ਪ੍ਰਤੀ?
ਦੇਖੋ, ਪੁਲਿਸ ਮੁਲਾਜ਼ਮ ਦੀ ਜਿਹੜੀ ਮਿਸਿਜ ਆ, ਉਹਨੂੰ ਕਠਿਨਾਈਆਂ ਤਾਂ ਬਹੁਤ ਆ ਰਹੀਆਂ, ਕਿਉਂਕਿ ਸਾਰਾ ਕੰਮ ਹੀ ਮਿਸਿਜ ਹੀ ਕਰੂਗੀ।
ਜੀ।
ਮ, ਇਹ ਤਾਂ ਨੌਕਰੀ ਕਰਨਗੇ, ਇਹਨਾਂ ਕੋਲ ਕੋਈ ਟਾਈਮ ਨਹੀਂ ਹੁੰਦਾ, ਨਾ ਦਿਨੇ ਨਾ ਰਾਤ। ਤੇ ਪਰ ਮੈਂ ਆਪਦੇ ਬੱਚਿਆਂ ਨੂੰ ਮਿਹਨਤ ਕਰਕੇ, ਇਹਦੇ ਪਾਪਾ ਨੇ ਮਿਹਨਤ ਕਰਕੇ ਅਸੀਂ ਇੱਥੇ ਤੱਕ ਪਹੁੰਚਦਾ ਕੀਤਾ।